गुड uh, इवनिंग जी गुड आज ਆਪਾਂ ਡਾਇਬਟੀਸ ਦੀ ਗੱਲ ਕਰਾਂਗੇ ਔਰ ਤੁਸੀਂ ਦੇਖੋ ਕਿ ਡਾਇਬਟੀਸ ਅੱਜ ਦੀ ਡੇਟ 'ਚ ਇੱਕ ਜਾਨਲੇਵਾ ਪ੍ਰੋਬਲਮ ਬਣ ਚੁੱਕੀ ਹੈ ਔਰ ਇਟ ਇਜ਼ ਦਾ ਵਰਲਡ ਮੇਨ ਕੌਜ਼ ਆਫ ਡੈਥ ਇਨ ਦਾ ਵਰਲਡ ਨਾਉ ਡੇਸ WHO ਨੇ ਇਹਨੂੰ ਲੀਡਿੰਗ ਕੌਜ਼ ਆਫ ਡੈਥ ਕਿਹਾ ਹੈ ਠੀਕ ਹੈ ਹੁੰਦਾ ਕੀ ਹੈ ਕਿ ਡਾਇਬਟੀਸ ਇੱਕ ਸਾਡੇ ਸ਼ਰੀਰ 'ਚ ਇੱਕ ਘੁਣੇ ਦੇ ਵਾਂਗ ਲੱਗ ਜਾਂਦੀ ਹੈ ਜਿਹੜਾ ਸਾਨੂੰ ਕਈ ਵਾਰੀ ਲੇਟ ਸਟੇਜਿਸ 'ਤੇ ਪਤਾ ਲੱਗਦੀ ਹੈ ਕਿ ਅਵੇਅਰਨੈਸ ਨਾ ਹੋਣ ਕਰਕੇ ਡਾਇਬੀਟਿਸ ਬੜੀ ਲੇਟ ਸਟੇਜਸ ਤੇ ਪਤਾ ਲੱਗਦੀ ਹੈ ਜਿਹਦੇ ਕਰਕੇ ਜਦੋਂ ਤੱਕ ਲੋਕਾਂ ਨੂੰ ਪਤਾ ਲੱਗਦਾ ਹੈ ਉਦੋਂ ਤੱਕ ਉਹ ਸਾਡੇ ਸ਼ਰੀਰ ਤੇ ਅੰਗਾਂ ਤੇ ਪੈ ਜਾਂਦੀ ਹੈ ਜਿਸਾਂ ਆਈਸ ਤੇ ਪੈ ਜਾਂਦੀ ਹੈ ਕਿਡਨੀਸ ਤੇ ਪੈ ਜਾਂਦੀ ਹੈ ਲਿਵਰ ਤੇ ਪੈ ਜਾਂਦੀ ਹੈ ਹੋਰ ਸ਼ਰੀਰ ਦੇ ਸਾਰੇ ਹਾਰਟ ਤੇ ਪੈ ਜਾਂਦੀ ਹੈ ਸਾਡੀ ਨਾੜਾਂ ਨੂੰ ਬਲੋ ਕਰ ਦਿੰਦੀ ਹੈ ਇਹ ਸਾਰੀਆਂ ਪ੍ਰੋਬਲਮ ਜਿਹੜੀਆਂ ਹੈਗੀਆਂ ਡਾਇਬੀਟਿਸ ਦੀ ਵਜ੍ਹਾ ਨਾਲ ਕੰਪਲਿਕੇਟਿਡ ਡਾਇਬੀਟਿਸ ਜਿਹਨੂੰ ਕਿਹ ਸੀ ਸਿੰਡਰੋਮ ਕਹਿੰਦੇ ਆ ਇਟ ਇਜ਼ ਨੋਟ ਅ ਡਿਜ਼ੀਜ਼ ਓਨਲੀ ਇਟ ਇਜ਼ ਅ ਸਿੰਡਰੋਮ ਜਿਹੜੀ ਕਿ ਇੱਕ ਮੈਟਾਬੋਲਿਕ ਡਿਜ਼ੀਜ਼ ਹੈ ਜਿਹੜੀ ਕਈ ਡਿਜ਼ੀਜ਼ਸ ਦੇ ਨਾਲ ਮਿਲ ਕੇ ਇੱਕ ਸਿੰਡਰੋਮ ਬਣ ਜਾਂਦਾ ਹੈ ਔਰ ਦੇਖੋ ਡਾਇਬਟਿਸ ਮੇਨ ਆਪਾਂ ਗੱਲ ਕਰੀਏ ਕਿ ਇੱਕ ਨਾਰਮਲ ਲੇਮੈਨ ਵਗਾ ਕਿ ਡਾਇਬਟਿਸ ਦੋ ਤਰ੍ਹਾਂ ਦੀ ਹੁੰਦੀ ਹੈ ਇੱਕ ਇਨਸੂਲਿਨ ਡਿਪੈਂਡੈਂਟ ਡਾਇਬਟਿਸ ਤੇ ਇੱਕ ਨਾਨ ਇਨਸੂਲਿਨ ਡਿਪੈਂਡੈਂਟ ਡਾਇਬਟਿਸ ਇਨਸੂਲਿਨ ਡਿਪੈਂਡੈਂਟ ਡਾਇਬਟਿਸ ਤੇ ਉਹ ਹੈਗੀ ਹੈ ਜਿਹੜੀ ਅਸੀਂ ਬੱਚੇ ਨੂੰ ਜਮਾਂਦਰੂ ਵੀ ਹੋ ਸਕਦੀ ਹੈ ਕਈ ਵਾਰੀ ਯੰਗ ਏਜ ਵੀ ਹੁੰਦੀ ਹੈ ਡਾਇਬਟਿਸ ਆਫ ਯੰਗ ਕਹਿੰਦੇ ਆ ਮੋਢੀ ਤੇ ਜਿਹੜੀ ਤੇ ਜਮਾਂਦਰੂ ਡਾਇਬੀਟਿਸ ਹੁੰਦੀ ਹੈ ਇੱਕ ਫੈਮਿਲੀ ਤੋਂ ਦੂਸਰੀ ਬੱਚਿਆਂ ਨੂੰ ਜਾਂਦੀ ਹੈ ਉਹਦੇ ਚ ਤੇ ਟਰੀਟਮੈਂਟ ਓਨਲੀ ਇਨਸੂਲਿਨ ਹੀ ਹੈ ਔਰ ਮੇਰੀ ਸਾਰਿਆਂ ਨੂੰ ਇਹ ਹਦਾਇਤ ਹੈ ਕਿ ਜਿਨ੍ਹਾਂ ਨੂੰ ਇਨਸੂਲਿਨ ਡਿਪੈਂਡੈਂਟ ਡਾਇਬੀਟਿਸ ਹੈਗੀ ਹੈ ਉਹ ਕਦੀ ਵੀ ਟੈਬਲੇਟ ਵੱਲ ਨਾ ਜਾਣ ਇਹ ਅਵੇਅਰਨੈਸ ਹੈ ਕਿ ਲੋਕਾਂ ਸੇ ਇੱਕ ਅਵੇਅਰਨੈਸ ਹੈ ਕਿ ਜੇ ਕਿਸੇ ਨੂੰ ਇਨਸੂਲਿਨ ਡਿਪੈਂਡੈਂਟ ਡਾਇਬੀਟਿਸ ਹੈ ਅੱਜ ਦੀ ਡੇਟ 'ਚ ਵੀ ਮੇਰੇ ਕੋਲ ਅਰਾਊਂਡ ਕੋਈ 5 ਸਾਲ ਦਾ ਕੋਈ 6 ਸਾਲ ਦੇ ਬੱਚਿਆਂ ਨੂੰ ਮੇਰੇ ਕੋ ਆਂਦੇ ਆ ਉਹ ਵੀ ਟਰੀਟਮੈਂਟ ਲੈ ਰਹੇ ਆ ਅਸੀਂ ਇنسੁਲਿਨ ਉਹਨਾਂ ਦਿੰਨੇ ਆਂ ਔਰ ਇنسੁਲਿਨ ਕਈ ਤਰ੍ਹਾਂ ਦੀ ਆ ਗਈ ਹੈ ਉਹਦੇ ਚ ਅਸੀਂ ਇنسੁਲਿਨ ਦੇਖੋ ਕਈ ਤੇ ਮੇਰੇ ਕੋਲ ਇਸਾਂ ਦੇ ਪੇਸ਼ੈਂਟ ਹੈਗੇ ਜਿਹੜੇ 6 ਸਾਲ ਤੋਂ ਸ਼ੁਰੂ ਹੋਏ ਸੀ ਅੱਜ ਅਰਾਊਂਡ 30 ਸਾਲ ਤੱਕ ਪਹੁੰਚ ਗਏ ਬਿਲਕੁਲ ਠੀਕ ਹੈ ਇਸ ਤਰ੍ਹਾਂ ਹੀ ਕਈ ਰਿਸਰਚਸ ਹੈ 90 90 ਸਾਲ ਤੱਕ ਇنسੁਲਿਨ ਤੇ ਪੇਸ਼ੈਂਟ ਰਹਿ ਰਹੇ ਆ ਉਹ ਨਾਰਮਲ ਲਾਈਫ ਬਤੀਤ ਕਰਦੇ ਐਸ ਲਈ ਜਿਹੜੀ ਇنسੁਲਿਨ ਡਿਪੈਂਡੈਂਟ ਡਾਇਬੀਟਿਸ ਆਉੱਚ ਤੇ ਸਿੰਪਲ ਹੈ ਕਿ ਤੁਸੀਂ ਟਾਈਮ ਨਾਲ ਡਾਕਟਰ ਦੇ ਪਰਮਾਰਸ਼ ਦੇ ਨਾਲ ਜੋ ਉਹਨਾਂ ਨੇ ਲਿਖੀ ਇਨਸੂਲਿਨ ਕਿਹੜੇ ਟਾਈਮ ਤੇ ਲੈਣੀ ਹੈ ਕਿੰਨੀ ਵਾਰੀ ਲੈਣੀ ਹੈ ਰਾਤ ਨੂੰ ਕਿੰਨੀ ਲੈਣੀ ਹੈ ਸਵੇਰੇ ਕਿੰਨੀ ਲੈਣੀ ਹੈ ਉਸਾਂ ਇਨਸੂਲਿਨ ਲੈਣੀ ਦੂਜੀ ਡਾਇਬੀਟਿਸ ਹੈ ਜਿਹੜੀ ਨੋਨ ਇਨਸੂਲਿਨ ਡਿਪੈਂਡੈਂਟ ਡਾਇਬੀਟਿਸ ਹੁੰਦੀ ਹੈ ਜਿਹੜੇ ਕੀ ਬੜੇ ਕਾਰਨ ਹੁਣ ਤੁਸੀਂ ਦੇਖੋ ਸਾਡੇ ਪੰਜਾਬ ਦੇ ਵਿੱਚ ਇੰਡੀਆ ਦੇ ਵਿੱਚ ਬਹੁਤ ਜ਼ਿਆਦਾ ਪੰਜਾਬ ਚ ਡਾਇਬੀਟਿਸ ਹੈ ਉਹਦਾ ਮੇਨ ਕਾਰਨ ਸਾਡਾ ਖਾਣਾ ਪੀਣਾ ਅਸੀਂ ਜੋ ਖਾਣਾ ਪੀਣਾ ਖਾਂਦੇ ਆ ਸਾਡਾ ਜੰਕ ਫੂਡ ਹੈ ਫੂਡ ਹੈਬਿਟਸ ਹੈ ਸਾਡੇ ਇੱਥੇ ਦੇਖੋ ਮੈਂ ਦੇਖਿਆ ਸ਼ਹਿਰ ਦੇ ਵਿੱਚ ਜਿਹੜੇ ਲੇਡਿਸ ਐ ਉਹ ਜਾਂ ਖਾਣਾ ਹੀ ਨਹੀਂ ਬਣਾਉਂਦੇ ਬ੍ਰੇਕਫਾਸਟ ਬਣਾਉਂਦੇ ਹੀ ਨਹੀਂ ਓਨਲੀ ਘਰ ਰਸ ਆ ਰਹੇ ਬਿਸਕਟ ਆ ਰਹੇ ਬੰਦਾਰੇ ਬ੍ਰੈਡ ਆ ਰਹੀ ਉਹ ਹੀ ਖਾਈ ਜਾ ਰਹੇ ਇਹ ਸਾਡਾ ਮੇਨ ਖਾਣਾ ਹੋ ਰਿਹਾ ਅੱਜ ਦੀ ਡੇਟ ਚ ਕਈ ਲੇਡਿਸ ਸਵੇਰ ਤੋਂ ਸ਼ਾਮ ਤੱਕ ਬਿਸਕਟ ਚਾਹ ਬੰਦ ਰਸ ਖਾ ਕੇ ਸਾਰਾ ਦਿਨ ਕੱਢ ਦਿੰਦੇ ਔਰ ਤੁਸੀਂ ਦੇਖੋ ਇਹ ਨਾਲ weight ਵੱਧਦਾ ਹੈ heart disease ਵੱਧਦੀ ਹੈ diabetes ਬਣ ਜਾਂਦੀ ਹੈ ਔਰ ਇਹ diabetes ultimately ਸੀ ਨੂੰ ਨੁਕਸਾਨ ਕਰਦੀ ਹੈ ਔਰ ਦੇਖੋ ਕਾਰਨ ਜਿਹੜਾ ਇੱਕ ਤੇ ਖਾਣਾ ਬਿਨਾ ਅਸੀਂ 메ਨ ਪ੍ਰੋਬਲਮ ਸਮਝਦੇ ਆ ਜਿਹੜੀ ਹੈ ਆਹਾਰ ਅਤੇ ਵਿਹਾਰ ਰਿਲੇਟਡ ਪ੍ਰੋਬਲਮ ਹੈਗੀ ਹੈ। ਆਹਾਰ ਤੇ ਤੁਹਾਨੂੰ ਦੱਸਦਾ ਜਿਹੜੀ ਵੀ ਅਸੀਂ ਜੰਕ ਫੂਡ ਖਾ ਰਹੇ ਆ ਹੈ ਬੀਚੀ, ਬੇਕਰੀ, ਮੈਦਾ, ਕੁਲਚੇ, ਪੂੜੀ ਐਹੋਈ ਚੀਜ਼ਾਂ ਖਾ ਕੇ ਐਕਸਰਸਾਈਜ਼ ਕੋਈ ਨਹੀਂ ਗਈ। 메ਨ ਤੇ ਆਹਾਰ ਵਿਹਾਰ ਦੇ ਵਿੱਚ ਅਸੀਂ ਲੰਨੇ ਆ ਕਿ ਸਾਡਾ ਵਿਹਾਰ ਕਿਸਾ ਦਾ ਡਿੱਤੀ। ਅਸੀਂ ਸਾਰਾ ਦਿਨ ਸਵੇਰੇ ਉੱਠ ਕੇ ਮੰਨ ਲਓ ਸਿਹਰਾ ਨੂੰ ਖਾਣਾ ਖਾਦਾ, ਫੇਰ ਸੋ ਗਏ। ਸਵੇਰੇ ਕਿੰਨੇ ਵੇ ਉੱਠ ਰਹੇ ਆ? ਅਸੀਂ ਸੈਰ ਕਰ ਰਹੇ। ਅਸੀਂ ਮਾਰਨਿੰਗ ਵਾਕ ਕਰ ਰਹੇ। ਕਿਤੇ ਵੀ ਮਾਰਨਿੰਗ ਵਾਕ ਨਹੀਂ। ਸਾਰੇ ਕੀ ਹੈ? ਕੀਸੀ ਰਾਤ ਨੂੰ 11 ਵਜੇ ਘਰ ਗਏ ਇੰਨਾ ਐਕਟਿਕ ਲਾਈਫ ਦੇ ਵਿੱਚ ਸਟ्रेस ਦੇ ਵਿੱਚ 11 12 ਵਜੇ ਖਾਣਾ ਖਾਦਾ ਜਾਂਦਾ ਉਸ ਬਾਅਦ ਸੋਇਆ ਜਾਂਦਾ ਸੋ ਕੇ ਸਵੇਰੇ 7 8 ਵਜੇ ਉੱਠੇ ਕੋਈ ਵੀ ਐਕਸਰਸਾਈਜ਼ ਹੈਬਿਟ ਨਹੀਂ ਹਾਲਾਂਕਿ ਡਾਇਬੀਟਿਸ ਦੀ ਮੇਨ ਜੇ ਆਪਾਂ ਨੂੰ ਠੀਕ ਕਰਨਾ ਹੈ ਮੈਡੀਸਿਨ ਦੇ ਨਾਲ ਆਹਾਰ ਐਂਡ ਵਿਹਾਰ ਇਜ਼ ਵੈਰੀ ਇੰਪੋਰਟੈਂਟ ਮੈਂ ਤੁਹਾਨੂੰ ਮੇਨ ਮੇਨ ਪੁਆਇੰਟ ਦੱਸਾਂ ਕਿ ਜਿਹੜੀ ਡਾਇਬੀਟਿਸ ਨੂੰ ਆਪਾਂ ਠੀਕ ਕਿਸ ਤਰ੍ਹਾਂ ਕਰਨਾ ਹੈ ਆਪਾਂ 5 ਪੁਆਇੰਟ ਤੇ ਆਪਾਂ ਡਿਸਕਸ ਕਰਦੇ ਆਂ ਸਭ ਤੋਂ ਪਹਿਲਾਂ ਕਿ ਜੋ ਮੈਡੀਸਿਨ ਪ੍ਰਸਕ੍ਰਾਈਬ ਕੀਤੀ ਗਈ ਉਹਨੂੰ ਟਾਈਮ ਨਾਲ ਖਾਦੀ ਜਾਵੇ ਡਾਕਟਰ ਪਰਮਾਰਸ਼ ਦੇ ਨਾਲ ਜੋ ਮੈਡੀਸਿਨ ਜਿਸ ਤਰ੍ਹਾਂ ਡਾਕਟਰ ਨੇ ਲਿਖੀ ਉਸ ਤਰ੍ਹਾਂ ਖਾਦੀ ਜਾਵੇ ਮोटाਪਾ ਬਿਲਕੁਲ ਨਾ ਹੋ ਦਿੱਤਾ ਜਾਵੇ ਤਰੰਕਲ ਓਬੈਸਟੀ ਬਿਲਕੁਲ ਨਹੀਂ ਹੋਣੀ ਚਾਹੀਦੀ ਪੇਟ ਬਿਲਕੁਲ ਨਹੀਂ ਨਿਕਲਣਾ ਚਾਹੀਦਾ ਜੇ ਉਹ ਵੀ ਤੁਹਾਡੇ ਹੱਥ 'ਚ ਹੈ ਤੁਹਾਨੂੰ ਹੁਣ ਇੱਕ ਪਤਲਾ ਸ਼ਰੀਰ ਮੈਂ ਦੇਖੇ ਕਹੀ ਪਤਲੇ ਸ਼ਰੀਰ ਤੋਂ ਅੱਜ ਤੋਂ ਮੰਨ ਲਓ 6 ਮਹੀਨੇ ਬਾਅਦ ਮੇਰੇ ਕੋਲ ਆ ਕੇ ਪੇਟ ਨਿਕਾਲ ਕੇ ਆਣਗੇ that is the first reason ਤੁਸੀਂ ਜਦੋਂ ਵੀ ਪੇਟ ਨਿਕਲਣਾ ਸ਼ੁਰੂ ਹੁੰਦਾ ਹੈ ਤੁਸੀਂ ਧਿਆਨ ਦੇਣਾ ਕਿ ਮੇਰਾ ਪੇਟ ਨਹੀਂ ਨਿਕਲੇਗਾ। ਓਬੈਸਟੀ ਨੂੰ ਨਹੀਂ ਹੋਣ ਦੇਣਾ। ਥੈਨ ਉਸ ਤੋਂ ਬਾਅਦ ਤੁਸੀਂ ਜਿਹੜਾ ਖਾਣਾ ਦੱਸਿਆ ਕਾਰਬੋਹਾਈਡਰੇਟ ਬਿਲਕੁਲ ਘਟਾ ਦਿਓ। ਅਸੀਂ ਜੋ ਵੀ ਖਾਂਨੇ ਸਭ ਕਾਰਬ ਹੈ। ਅਸੀਂ ਰੋਟੀ ਖਾਂਨੇ ਕਾਰਬੋਹਾਈਡਰੇਟ ਹੈ। ਅਸੀਂ ਚਾਵਲ ਖਾਂਨੇ ਹੈ ਗੇਹੂ ਹੈ। ਸੌਰੀ ਕਾਰਬੋਹਾਈਡਰੇਟ ਹੈ। ਅਸੀਂ ਬ੍ਰੈਡ ਖਾਂਨੇ ਹੈ ਕਾਰਬੋਹਾਈਡਰੇਟ ਹੈ। ਅਸੀਂ ਚਾਹ ਪੀਨੇ ਹੈ ਕਾਰਬੋਹਾਈਡਰੇਟ ਹੈ। ਉੱਚ ਕਈ ਚੀਜ਼ਾਂ ਚੀਨੀ ਵਾਲੀ ਹੈ ਉਹ ਸਭ ਦਾ ਕਾਰਬਹਾਈਕਾਰਬ ਵੀ ਖਾਰ ਖਾਈ ਜਾ ਰਹੇ ਕਾਰਬ ਲੈਸ ਡਾਈਟ ਇਜ਼ ਵੈਰੀ ਇੰਪੋਰਟੈਂਟ ਟੂ ਪ੍ਰੀਵੈਂਟ ਦਾ ਡਾਇਬੀਟਿਸ ਜੇ ਕਿਸੇ ਨੇ ਆਪਣੇ ਫੈਮਲੀ ਹਿਸਟਰੀ ਹੈਗੀ ਹੈ ਕਿ ਇਹਨੂੰ ਪਰਿਵਾਰ ਚ ਮੰਮੀ ਡੈਡੀ ਨੂੰ ਹੈਗੀ ਹੈ ਪਰਿਵਾਰ ਚ ਹੈਗੀ ਹੈ ਤੇ ਸਭ ਤੋਂ ਪਹਿਲਾਂ ਤੁਸੀਂ ਕਾਰਬੋਹਾਈਡਰੇਟ ਲੈਸ ਡਾਈਟ ਖਾਣੀ ਡਾਕਟਰ ਜੀ ਲੱਛਣਾ ਦੀ ਗੱਲ ਕੀਤੇ ਪਰ ਇਹ ਕੀ ਸਿੰਪਟਮ ਲੱਛਣ ਦੱਸਣ ਲਗਾ ਕਿ ਕਿਹੜੇ ਕਿਹੜੀ ਚੀਜ਼ਾਂ ਨੂੰ ਅਸੀਂ ਸਮਝ ਸਕਦੇ ਹਾਂ ਕਿ ਮੈਨੂੰ ਡਾਇਬੀਟਿਸ ਹੋ ਸਕਦੀ ਹੈ ਠੀਕ ਹੈ ਪਹਿਲਾਂ ਤੇ ਬੰਦੇ ਨੂੰ weight ਘਟਦਾ ਕਈਆਂ ਚ ਕਈ ਪੇਸ਼ੈਂਟ ਨੂੰ ਡਾਇਬੀਟਿਸ ਬਹੁਤ ਜ਼ਿਆਦਾ ਹੋਵੇ ਉਹ ਟਾਈਮ ਬੱਜ ਜੇ ਤਾਂ ਉਹਦਾ weight ਘਟਣਾ ਸ਼ੁਰੂ ਹੋ ਜਾਂਦਾ ਉਹ ਫਰਸਟ ਸਾਈਨ ਹੁੰਦਾ ਕਿ ਨੂੰ ਡਾਇਬੀਟਿਸ ਹੈ ਸੈਕੰਡ ਯੂਰਿਨ ਜ਼ਿਆਦਾ ਆਣਾ ਰਾਤ ਨੂੰ ਪੇਸ਼ੈਂਟਸ ਨੂੰ ਕਈ ਵਾਰੀ ਬੜੀ ਬੜੀ ਉੱਠਣਾ ਪਏਗਾ ਜਦੋਂ ਯੂਰਿਨ ਜ਼ਿਆਦਾ ਆਏਗਾ ਹੁਣ ਪਿਆਸ ਵੀ ਜ਼ਿਆਦਾ ਲੱਗੇ ਯੂਰਿਨ ਜ਼ਿਆਦਾ ਆਣਾ ਪਿਆਸ ਜ਼ਿਆਦਾ ਲੱਗਣਾ ਭੁੱਖ ਜ਼ਿਆਦਾ ਲੱਗਣਾ ਅਨਨੈਸੀਸਰਲੀ ਕੋਈ ਮੰਨ ਲਓ ਮੇਰੇ ਫੋੜੇ ਹੋ ਗਏ ਬੋਡੀ ਚ ਉਹ ਠੀਕ ਹੈ ਨਾ ਹੁਣ ਦਵਾਈ ਖਾਣ ਦੇ ਬਾਵਜੂ ਠੀਕ ਨਾ ਹੋਣਾ ਕਈ ਸੈਕਸਚੁਅਲ ਪ੍ਰੋਬਲਮਸ ਵੱਜ ਜਾਂਦੀਆਂ ਪ੍ਰੀਮਚੂਅਰ ਐਜੈਕੂਲੇਸ਼ਨ ਦੀ ਪ੍ਰੋਬਲਮ ਆ ਜਾਂਦੀ ਹੈ ਵੀਕਨੈਸ ਹੋ ਜਾਂਦੀ ਹੈ ਲੱਤਾਂ ਸੋਣਾ ਅਨਨੈਸੈਸਰੀ ਥੱਕ ਜਾਣਾ ਬੈਠੇ ਬੈਠੇ ਥੱਕ ਜਾਣਾ ਬੈਠੇ ਬੈਠੇ ਨੀਂਦ ਆਣਾ ਇਹ ਸਾਰੇ ਲੱਛਣ ਡਾਇਬੀਟਿਸ ਦੇ ਹਨ ਹੋਰ ਮੋਟਾਪਾ ਵੀ ਹੋਣਾ ਇੱਕ ਲੱਛਣ ਹੈ ਕਿ ਅਨਨੈਸੈਸਰੀ ਮੋਟਾਪਾ ਹੋਣਾ ਇਹ ਵੀ ਇੱਕ ਲੱਛਣ ਗਿਣਿਆ ਜੂਰੀ ਨਹੀਂ ਕਿ weight loss ਵੀ ਹੋਣਾ ਮੋਟਾਪਾ ਵੀ ਇੱਕ ਲੱਛਣ ਹੋਰ ਮੋਟਾ ਇਹ ਵੀ ਦੇਖਿਆ ਗਿਆ ਕਿ ਜਿਹੜਾ ਸਟ्रेस ਹੈਗਾ ਇਹਦੀ ਡੇਟਸ ਉਹ ਵੀ ਡਾਇਬੀਟਿਸ ਨੂੰ ਪ੍ਰੋਡਿਊਸ ਕਰ ਰਿਹਾ ਹੈ ਸਟ्रेस ਦੇ ਨਾਲ ਬੰਦਾ ਜਿਆਦਾ ਖਾਂਦਾ ਹੈ। ਸਟ्रेस ਦੇ ਨਾਲ ਉਹ ਐਕਸਰਸਾਈਜ਼ ਛੱਡ ਦਿੰਦਾ। ਸਟ्रेस ਦੇ ਨਾਲ ਉਹ ਵੇਲਾ ਬੈ ਕੇ ਖਾਣਾ ਖਾਣਾ ਖਾਈ ਜਾਂਦਾ ਹੈ। ਕੋਈ ਕੋਈ ਵਰਕਿੰਗ ਨਹੀਂ ਕਰਦਾ। ਇਹ ਸਾਰੀਆਂ ਚੀਜ਼ਾਂ ਡਾਇਬੀਟਿਸ ਨੂੰ ਸੱਦਾ ਦੇਣ ਵਾਲੀਆਂ ਹਨ। ਔਰ ਲੱਛਣ ਦੀ ਗੱਲ ਕਰੀਏ ਜਾਂ ਜਿਹੜੀ ਇਹਦੇ ਕਾਰਨ ਦੀ ਗੱਲ ਕਰੀਏ ਇਹ ਸਾਰੀਆਂ ਚੀਜ਼ਾਂ ਤੁਹਾਨੂੰ ਦੱਸਤੀਆਂ। ਹੋਰ ਤੁਸੀਂ ਜਿਹੜੇ ਕੁਐਸਚਨ ਪੁੱਛਣੇ ਹੋ ਦੱਸੋ। ਸ਼ੂਗਰ ਦੇ ਮਰੀਜ਼ਾਂ ਨੂੰ ਜਖਮ ਹੋਏ ਤਾਂ ਜਖਮ ਨਹੀਂ ਸਹੀ ਹੁੰਦਾ। ਹੂੰ। ਮੈਂ ਉਹ ਹੀ ਤੁਹਾਨੂੰ ਗੱਲ ਕੀਤੀ ਹੈ ਕਿ ਸ਼ੂਗਰ ਦੇ ਮਰੀਜ਼ਾਂ 'ਚ ਜਖਮ ਨਾ ਠੀਕ ਹੁੰਦਾ ਕਿਉਂਕਿ ਬਲੱਡ ਦੇ ਵਿੱਚ ਸ਼ੂਗਰ ਲੈਵਲ ਹਰ ਵੇ ਵਧੇ ਰਹਿਣਾ। ਦਿਸ ਇਜ਼ ਦਾ ਮੇਨ ਰੀਜ਼ਨ ਜਦੋਂ ਸ਼ੂਗਰ ਦੇ ਲੈਵਲ ਵਧੇ ਰਹਿੰਦੇ ਆ ਕਿ ਜਿਹੜੇ ਸਾਡੇ ਜ਼ਖਮ ਨੂੰ ਠੀਕ ਕਰਨ ਲਈ ਜੋ ਵੀ ਉਥੇ ਉਹਨੂੰ ਠੀਕ ਕਰਨ ਲਈ ਤੰਤੂ ਹੁੰਦੇ ਆ ਉਹ ਘੱਟ ਪ੍ਰੋਡਿਊਸ ਹੁੰਦੇ ਆ। ਔਰ ਉਹ ਸ਼ੂਗਰ ਲੈਵਲ ਵਧਨ ਹੋਣ ਕਰਕੇ ਉਹਨੂੰ ਠੀਕ ਨਹੀਂ ਹੁੰਦੇ। ਜਿਹਦੇ ਨਾਲ ਉਹ ਜ਼ਖਮ ਠੀਕ ਨਹੀਂ ਹੁੰਦਾ, ਲੇਟੇਸਟ ਸਟੇਜ ਇਸ ਪਹੁੰਚ ਜਾਂਦਾ ਔਰ ਵਧਿਆ ਰਹਿੰਦਾ। ਯੂ نو ਲੇਟਸਟ ਸਟੇਜ ਸ਼ੂਗਰ ਬਲੱਡਰ ਦੇ ਪਲੇਟਲੇਟ ਬੰਦੇ ਆ ਪਲੇਟਲੇਟ ਐਗਰੀਗੇਸ਼ਨ ਹੁੰਦੀ ਹੈ ਮਲਟੀਪਲ ਰੀਜਨਸ ਹੈਗੇ ਪਲੇਟਲੇਟ ਲੱਡ ਸੈਲ ਐਗਰੀਗੇਸ਼ਨ ਹੁੰਦੀ ਆ ਉਥੇ ਤਾਂ ਜਾ ਕੇ ਉਹ ਜਿਹੜਾ ਉਹਦੀ ਹੀਲਿੰਗ ਹੁੰਦੀ ਹੈ ਹੀਲਿੰਗ ਹੀਲੀਨਿਓਪਨਦੀ ਪੈਰਾ ਦੀ ਜਿਹੜੀ ਨਸਾ ਕਮਜ਼ੋਰ ਹੋ ਜਾਂਦੀ ਹੈ ਉਹ ਵੀ ਸ਼ੁਕਰ ਦਾ ਕਰੰਦ ਨੂੰ ਦੱਸਿਆ ਕਿ ਸ਼ੂਗਰ ਜਿਹੜੀ ਇੱਕ ਘਣਵਕ ਆ ਮੈਂ ਤੁਸੀਂ ਇਹ ਦੇਖੋ ਮੇਰੇ ਪਿੱਛੇ ਲੱਕੜ ਲੱਗੀ ਆ ਬਾਹਰੋਂ ਇਹ ਲੱਗਦੀ ਵੀ ਪਾਲਿਸ਼ਡ ਹੈ ਜੇ ਇਹਨੂੰ ਘਣ ਲੱਗੀ ਉਹ ਬਾਹਰੋਂ ਪਾਲਿਸ਼ ਲੱਗੇਗੀ ਪਰ ਇਹਨੂੰ ਆਪਾਂ ਦਬਾਵਾਂਗੇ ਤਾਂ ਖੋਖਲੀ ਨਹੀਂ ਹੋ ਜਾਂਦੀ ਵਿੱਚ ਉਹ ਬਿਲਕੁਲ ਖਾ ਜਾਂਦੀ ਹੈ ਖੁਣਵਗਾ ਲੱਕੜ ਖਾ ਜਾਂਦੀ ਐ ਇਸਾਂ ਹੀ ਅਸੀਂ ਸ਼ੂਗਰ ਨੂੰ ਕਹਿੰਨੇ ਆ ਖੁਣਵਗਾ ਉਹ ਸ਼ੀਰ ਦੇ ਹਰ ਅੰਗ ਨੂੰ ਖੁਣਵਗਾ ਲੱਗ ਜਾਂਦੀ ਐ ਜਦੋਂ ਖੁਣਵਗਾ ਲੱਗਦੀ ਐ ਸਭ ਤੋਂ ਪਹਿਲਾਂ ਉਹ ਜਿਸ ਤਾ ਤੁਹਾਨੂੰ ਗੱਲ ਕੀਤੀ ਨਸਾਂ ਨੂੰ ਪੈ ਜਾਂਦੀ ਐ ਤੇ ਨਿਊਰੋਪੈਥੀ ਹੋ ਜਾਂਦੀ ਐ ਥਕਾਵਟ ਹੋਏ ਨਾ ਹਰ ਵਲੇ ਪੈਰ ਸੁੱਤੇ ਰਹਿਣੇ ਠੀਕ ਐ ਫੇਰ ਕਿਡਨੀ ਦੇ ਨਸਾਂ ਨਾਲ ਕਿਡਨੀ ਨੂੰ ਇਫੈਕਟ ਕਰ ਦੇਣਾ ਨਸਾਂ ਨਾਲ ਹਾਰਡ ਨੂੰ ਇਫੈਕਟ ਕਰ ਦੇਣਾ ਹੁਣ ਇਹਦੇ ਨਾਲ ਮੈਂ ਇੱਕ ਬੜੀ ਹੋਰ ਇੰਪੋਰਟੈਂਟ ਗੱਲ ਕਰਾਂਗਾ ਅਗਰ ਇੱਕ ਪੇਸ਼ੈਂਟ ਨੂੰ ਸ਼ੂਗਰ ਐ ਔਰ ਬੀਪੀ ਐ ਜਦੋਂ ਉਹ ਸਿਗਰਟਸ ਪੌਕਿੰਗ ਮਿੱਠਾ ਫੈਟ ਜ਼ਿਆਦਾ ਖਾਂਦਾ ਉਹਦੇ ਵਿੱਚ ਚਾਂਸਸ ਜਿਹੜੀ ਸਾਡੀ ਨਾੜਾਂ ਦੇ ਵਿੱਚ ਕੋਲੇਸਟ੍ਰੋਲ ਡੈਪੋਜੀਸ਼ਨ ਦੇ ਬਹੁਤ ਜ਼ਿਆਦਾ ਹੋ ਜਾਂਦੇ ਜਿਹੜੇ ਸ਼ੂਗਰ ਵਾਲਾ ਪੇਸ਼ੈਂਟ ਉਹਦੇ ਵਿੱਚ ਬਹੁਤ ਜ਼ਿਆਦਾ ਮਾਤਰਾ ਚ ਕੋਲੇਸਟ੍ਰੋਲ ਜੋ ਵੀ ਆਹੀ ਖਾਂਦੇ ਆ ਮੰਨ ਲਓ ਇਹ ਸ਼ੂਗਰ ਵੀ ਖਾਦੀ ਹੈ ਨਾ ਉਹਨੇ ਵੀ ਕੋਲੇਸਟ੍ਰੋਲ ਚੇਂਜ ਹੋ ਜਾਣਾ ਡਾਇਬੀਟਿਕ ਪੇਸ਼ੈਂਟ ਦੇ ਵਿੱਚ ਇਹ ਬੜਾ ਹੀ ਰਿਸਕ ਫੈਕਟਰ ਹੈ ਹਾਰਟ ਡਿਜ਼ੀਜ਼ ਦਾ ਕਿ ਜਿਹੜਾ ਇੱਕ ਸ਼ੂਗਰ ਵਾਲਾ ਪੇਸ਼ੈਂਟ ਹੈ ਉਹਨੂੰ ਇਹ ਖੋ ਤਾਂ ਘੱਟ ਖਾਣਾ ਚਾਹੀਦਾ ਐਕਸਰਸਾਈਜ਼ ਨੋਰਮਲ ਕਰਨੀ ਚਾਹੀਦੀ ਆਦਰਵਾਇਜ਼ ਜਿਹੜੀਆਂ ਨੋਰਮਲ ਖਾਣਾ ਵੀ ਖਾਂਦੇ ਆ ਉਹ ਵੀ ਫੈਟ ਚ ਕਨਵਰਟ ਹੋ ਕੇ ਨਾੜਾਂ 'ਚ ਜਮਾ ਜਾਂਦੀ ਹੈ ਔਰ ਇਹਨੂੰ ਕਹਿੰਦੇ ਆ ਬਾਥੀਰੋਸਕਲੋਸਿਸ ਅਥੀਰੋਸਕਲੋਸਿਸ ਜਿਹੜੀ ਹੈਗੀ ਹੈ ਉਹਨੂੰ ਕਹਿੰਦੇ ਆ ਨਾੜਾਂ ਵਿੱਚ ਫੈਟ ਜਮਾਣਾ ਉਹ ਵੀ ਅਲਟੀਮੇਟਲੀ ਸਾਡੇ ਹਾਰਡ ਦੀਆਂ ਜਿਹੜੀ ਡਿਜ਼ੀਜ਼ ਹੁੰਦੀਆਂ ਨਾੜਾਂ ਬਲੋਕ ਹੋਣਾ ਉਹਦੇ ਵਿੱਚੋਂ ਜਿਹੜੀ ਸਾਡੀ ਨਾੜਾਂ ਬਲੋਕ ਹੁੰਦੀਆਂ ਉਹਦੇ ਚੋਂ ਕੋਲਟ ਨਿਕਲ ਕੇ ਹਾਰ 'ਚ ਜਾਂਦੇ ਆ ਉਹ ਹਾਰਟ ਅਟੈਕ ਕਰਨਦੇ ਆ ਅਗਰ ਉਹ ਬ੍ਰੇਨ 'ਚ ਚਲੇਗੇ ਤਾਂ ਬ੍ਰੇਨ ਅਟੈਕ ਹੋ ਜਾਂਦਾ ਇਹ ਤੁਸੀਂ ਦੇ ਬ੍ਰੇਨ اٹੈਕ ਲਕਵਾ ਹਾਰਟ ਅਟੈਕ ਸਾਰੇ ਅਥੀਰੋਸਕਲੋਸਿਸ ਕਰਕੇ ਹੋ ਰਿਹਾ ਮੈਂ ਬੱਚਿਆਂ ਨੂੰ ਕਾਫੀ ਡਾਇਬੀਟਸ ਹੋ ਰਹੀ ਹੈ ਜਮਾਨ ਤੋਂ ਵੀ ਹੁੰਦੀ ਪਈ ਹੈ ਇਹਦੇ ਕੀ ਲੱਛਣ ਸਮਝਦੇ ਦੇਖੋ ਛੋਟੇ ਬੱਚਿਆਂ ਨੂੰ ਮੈਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਜਿਹੜੇ ਛੋਟੇ ਬੱਚਿਆਂ ਨੂੰ ਡਾਇਬੀਟਸ ਹੋ ਰਹੀ ਹੈ ਉਹ ਇਨਸੂਲਿਨ ਡਿਪੈਂਡੈਂਟ ਡਾਇਬੀਟਸ ਹੈ ਜਿਹੜੀ ਜੈਨੇਟਿਕਲ ਕੌਜ਼ ਹੈਗਾ ਜੈਨੇਟਿਕ ਕੌਜ਼ ਵੀ ਡਾਇਬੀਟਸ ਦਾ ਜੈਨੇਟਿਕ ਕੌਜ਼ ਵੀ ਹੁੰਦਾ ਹੈ ਨਾ ਜਿਸ ਦਾ ਦੱਸਿਆ ਇਨਸੂਲਿਨ ਡਿਪੈਂਡੈਂਟ ਡਾਇਬੀਟਸ ਹੁੰਦੀ ਹੈ ਉਹਦੇ ਚ ਸਪੋਜ਼ ਤੁਹਾਡੇ ਫੋਰ ਫਾਦਰਸ ਨੂੰ ਡਾਇਬੀਟਿਸ ਹੈ ਤੁਹਾਡੇ ਫਾਦਰ ਮਦਰ ਨੂੰ ਨਹੀਂ ਵੀਗੀ ਨਾ ਪਰ ਜੇ ਤੁਹਾਡੇ ਫੋਰ ਫਾਦਰਸ ਨੂੰ ਡਾਇਬੀਟਿਸ ਹੈ ਤੁਹਾਨੂੰ ਵੀ ਹੋ ਸਕਦੀ ਹੈ ਬੱਚਿਆਂ ਨੂੰ ਹੋ ਸਕਦੀ ਹੈ ਐਸ ਲਈ ਇਹਦੇ ਲੱਛਣ ਦੇਖਦੇ ਹੋਏ ਬੱਚਾ ਖਾਏਗਾ ਨਹੀਂ weight ਨਹੀਂ ਵਧੇਗਾ ਉਹਦੀ ਹਾਈਟ ਦੀ ਵਧਣੀ ਸ਼ੁਰੂ ਹੋਏਗੀ ਜਿਵੇਂ ਨੋਰਮਲ ਜਿਹੜੇ ਬੱਚਿਆਂ ਨੂੰ ਹਾਈਟ ਵਧਣਾ weight ਵਧਣਾ ਜਾਂ ਭੁੱਖ ਲੱਗਣਾ ਬੋਲਣਾ ਇਹ ਸਾਰੀਆਂ ਚੀਜ਼ਾਂ ਉਹਦੀਆਂ ਘਟ ਜਾਣਗੀਆਂ ਮੈਮਰੀ ਘਟ ਜਾਏਗੀ ਇਹ ਸਾਰੇ ਲੱਛਣ ਦੇਖਦੇ ਹੋਏ ਬੱਚਿਆਂ ਨੂੰ ਉਹਨਾਂ ਦਾ ਸਕ੍ਰੀਨਿੰਗ ਕਰਨੀ ਚਾਹੀਦੀ ਹੈ ਡਾਕਟਰ ਸਾਹਿਬ ਉਹ ਸਕ੍ਰੀਨਿੰਗ ਇਜ਼ ਵੈਰੀ ਇੰਪੋਰਟੈਂਟ ਨਾਉ ਡੇਜ਼ ਸਕ੍ਰੀਨਿੰਗ ਜਿਹੜੀ ਹੈ ਉਹ ਡਾਇਬੀਟਿਸ ਅਸੇ ਬੜੀ ਇੰਪੋਰਟੈਂਟ ਹੈ ਜਿਹੜੇ ਫੈਮਿਲੀ ਹਿਸਟਰੀ ਗਿਓ ਚ ਸਕ੍ਰੀਨਿੰਗ ਇੰਪੋਰਟੈਂਟ ਇੰਪੋਰਟੈਂਟ ਹੈ ਤਾਂ ਕਿ ਤੁਹਾਨੂੰ ਪਹਿਲਾਂ ਹੀ ਪਤਾ ਚੱਲ ਜੇ ਕੀ ਹੈ ਬੱਚੇ ਨੂੰ ਡਾਇਬੀਟਿਸ ਹੋਈ ਹੈ ਤੇ ਇਹਦਾ ਉਹ अर्ਲੀ ਟਰੀਟਮੈਂਟ ਸ਼ੁਰੂ ਹੋ ਜਾਵੇ ਡਾਕਟਰ ਸਾਹਿਬ ਦੈਟ ਇਜ਼ ਜੋ ਕੋਈ ਪਰਮਨੈਂਟ ਲਾਜ ਨਹੀਂ ਹੈ ਕਿ ਇਹ ਮੈਡੀਸਿਨ ਦੇ ਨਾਲ ਹੀ ਦੇਖੋ ਹਲੇ ਤੱਕ ਤੇ ਕਈ ਰਿਸਰਚੀ ਚੱਲ ਰਹੀਆਂ ਹਨ ਇਨਸੂਲਿਨ ਦੇ ਇੰਜੈਕਸ਼ਨਸ ਤੇ ਔਰ ਇਨਸੂਲਿਨ ਡਿਪੋਰਟ ਅੰਦਰ ਹੀ ਉਹਦਾ ਇੰਪਲਾਂਟ ਇੰਪਲਾਂਟੇਸ਼ਨ ਦੀ ਚੱਲ ਰਹੀ ਹੈ ਸਟੈਮ ਸੈਲ ਥੈਰਪੀ ਚੱਲ ਰਹੀ ਹੈ ਉਹਦੀ ਰਿਸਰਚ ਵੀ ਚੱਲ ਰਹੀ ਹੈ ਅਲਟੀਮੇਟਲੀ ਦੇਖੋ ਅੱਜ ਦੀ ਡੇਟ 'ਚ ਵਿਗਿਆਨ ਨੇ ਇੰਨਾ ਜ਼ਿਆਦਾ ਐਡਵਾਂਸਮੈਂਟ ਕਰਤੀ ਹੈ ਸਭ ਕੁਝ ਹੋਏਗਾ ਵਿਦ ਅ ਟਾਈਮ ਸਟੈਮ ਸੈਲ ਥੈਰਪੀ ਵੀ ਆਏਗੀ ਔਰ ਕਈ ਚੀਜ਼ਾਂ ਆ ਰਹੀਆਂ ਕਈ ਦੀ ਸੱਚੀ ਚੱਲ ਰਹੀਆਂ ਪਰ ਅੱਜ ਦੀ ਡੇਟ 'ਚ ਟੈਬਲੇਟ ਤੁਸੀਂ ਦੇਖੋ ਟੈਬਲੇਟ ਦੇ ਵਿੱਚ ਕਈ ਟੈਬਲੈਟਸ ਆ ਗਈਆਂ ਉਹ ਅਕੋਰਡਿੰਗ ਟੂ ਡਿਜ਼ੀਜ਼ ਅਕੋਰਡਿੰਗ ਟੂ ਸਵੈਰਿਟੀ according to uh, uh, organ involved ਤੁਹਾਡਾ ਹਾਰਡ ਇਨਵੋਲਡ ਕਿਹੜੀ ਦਵਾਈ ਦੇਣੀ ਤੁਹਾਡਾ ਕਿਡਨੀ ਇਨਵੋਲਡ ਤੇ ਕਿਹੜੀ ਦਵਾਈ ਦੇਣੀ ਹੈ ਤੁਹਾਡਾ ਲਿਵਰ ਇਨਵੋਲਡ ਤੇ ਕਿਹੜੀ ਸ਼ੂਗਰ ਦੀ ਦਵਾਈ ਦੇਣੀ ਹੈ ਆਮ ਤੌਰ ਤੇ ਦੇਖਿਆ ਜਾਂਦਾ ਹੈ ਕਿ ਸਾਡੇ ਇਹ ਪਿੰਡਾਂ ਚ ਸ਼ਹਿਰ ਦੇ ਵਿੱਚ ਵੀ ਮੈਂ ਦੇਖਿਆ ਬੋਲੀ ਜਿਹੜੀ ਚਲਦੀ ਹੈ ਨਾ ਇੱਕ ਮੇਰੇ ਦਾਦੀ ਨੇ ਖਾਦੀ ਮੈਂ ਵੀ ਅਭੀ ਖਾਈ ਜੰਨੀ ਮੇਰੇ ਮਨੋਜੀਤ ਮੈਂ ਵੀ ਅਭੀ ਖਾਈ ਜੰਨੀ ਹੈ ਹਾਲਾ ਕੀ ਸ਼ੂਗਰ ਦੇ ਨਾਲ ਮੰਨ ਲਓ ਕਿਡਨੀ ਇਨਵੋਲਡ ਤੇ ਦਵਾਈ ਅਲੱਗ ਹੈ

ਜਿਹਦੇ ਨਾਲ ਕਿ ਜਨਰਲ ਲੋਕਾਂ ਨੂੰ ਪਤਾ ਲੱਗੇ ਕਿ ਡਾਇਬੀਟਿਸ ਵਸੇ ਅਸੀਂ ਉਹਦੀ ਪ੍ਰੀਵੈਂਸ਼ਨ ਕੀ ਕਰਨੀ ਹੈ ਉਹਦੀ ਟ੍ਰੀਟਮੈਂਟ ਕੀ ਕਰਨੀ ਹੈ ਸਾਡਾ ਲਾਈਫ ਸਟਾਈਲ ਕੀ ਹੋਣਾ ਚਾਹੀਦਾ ਹੈ ਸਾਡਾ ਆਹਾਰ ਕੀ ਹੋਣਾ ਚਾਹੀਦਾ ਹੈ ਸਾਡਾ ਵਿਹਾਰ ਕੀ ਹੋਣਾ ਚਾਹੀਦਾ ਅਲਟੀਮੇਟਲੀ ਡਾਇਬੀਟਸ ਕਹਿੰਦੇ ਜੀ ਤੈਨੂੰ ਡਾਇਬੀਟਿਸ ਹੋ ਗਈ ਹੈ ਤੇ ਨਾਓ ਇਟ ਇਜ਼ ਦਾ ਐਂਡ ਪਰ ਮੈਂ ਕਹਿੰਦਾ ਮੇਰਾ ਸਲੋਗਨ ਹੈਗਾ ਕਿ ਡਾਇਬੀਟਿਸ ਇਜ਼ ਨੋਟ ਦਾ ਐਂਡ ਬਟ ਇਟ ਇਜ਼ ਦਾ ਬੀਗਨਿੰਗ ਆਫ ਦਾ ਨਿਊ ਲਾਈਫ ਜੇ ਤੁਹਾਨੂੰ ਪਤਾ ਲੱਗਾ ਕਿ ਤੁਹਾਨੂੰ ਡਾਇਬੀਟਿਸ ਆ ਗਈ ਹੈ ਤੁਸੀਂ ਦੇਖੋ ਕਈ ਪੇਸ਼ੈਂਟ ਮੇਰੇ ਮੈਂ ਉਹਨਾਂ ਨੂੰ ਅਵੇਅਰਨੈਸ ਦੇਣਾ ਨਾ ਕਾਉਂਸਲਿੰਗ ਕਰਦਾ ਤੇ ਉਹਨਾਂ ਦੀ ਲਾਈਫ ਹੀ ਚੇਂਜ ਹੋ ਜਾਂਦੀ ਜੇ 90 ਸਾਲ ਦਾ ਜਾਂ 50 100 ਸਾਲ ਦਾ ਪੇਸ਼ੈਂਟ ਮੇਰੇ ਕੋ ਆਇਆ ਅੱਜ ਦੀ ਡੇਟ ਚ ਮੇਰੇ ਕੋ ਐਫਜੀ ਪੇਸ਼ੈਂਟ ਹੈ ਜਿਹੜੇ 80 ਸਾਲ 80 ਕਿਲੋ ਦੇ ਹੋਏ 70 ਕਿਲੋ ਤੱਕ ਦੇ ਹੋਏ ਆਪਣਾ weight reduction ਕੀਤੀ ਹੈ 슈ਗਰ ਕਈਆਂ ਦੀ ਬਿਲਕੁਲ ਨੋਰਮਲ ਹੋ ਗਈ ਵਿਦਆਊਟ ਮੈਡੀਸਿਨ ਜੇ ਪੰਜ ਪੰਜ ਦਵਾਈਆਂ ਚਲਦੀਆਂ ਇੱਕ ਤੇ ਰਹਿ ਗਏ ਇਨਸੂਲਿਨ ਚਲਦੀ ਇਨਸੂਲਿਨ ਬੰਦ ਹੋ ਗਈ ਜਦੋਂ ਮਟਾਪਾ ਹੋਏਗਾ ਤੁਹਾਨੂੰ ਇਨਸੂਲਿਨ ਵੀ ਇਫੈਕਟ ਨਹੀਂ ਕਰੇ ਤੁਹਾਡੀ ਇਨਸੂਲਿਨ ਰੈਜ਼ਿਸਟੈਂਟ ਹੋ ਜਾਂਦੀ ਹੈ ਜਿਹੜੇ ਸਾਡੇ ਅੰਦਰ ਦੀ ਹੈ ਨਾ ਉਹ ਇਨਸੂਲਿਨ ਰੈਜ਼ਿਸਟੈਂਸ ਆ ਜਾਂਦੀ ਹੈ ਇਨਸੂਲਿਨ ਇਫੈਕਟ ਹੀ ਨਹੀਂ ਕਰਦੀ ਜਦੋਂ ਤੁਸੀਂ weight reduction ਕਰੋਗੇ ਤੇ ਉਹ ਤੁਹਾਨੂੰ ਇਨਸੂਲਿਨ ਇਫੈਕਟ ਕਰਨਾ ਸ਼ੁਰੂ ਕਰ ਦਿੰਦੀ ਹੈ ਅੰਦਰਲੀ ਹੋਈ ਆਪਣੀ ਅੰਦਰਲੀ ਇਸ ਲਈ ਰੈਗੂਲਰ ਫਾਲੋਅ ਅਪਸ ਡਾਕਟਰ ਦੀ ਪਰਮਾਸ਼ਾ ਵੀ ਇਜ਼ ਵੈਰੀ ਇੰਪੋਰਟੈਂਟ ਜਿਹੜੇ ਨਾਰਮਲ ਲਾਈਫ ਜੀ ਰਹੇ ਆ ਉਕੀ ਆਪਣੇ ਦਿਨ ਚ ਰਿਆ ਰੱਖਣ ਕੀ ਆਦ ਵਾਲੇ ਟਾਈਮ ਦੇ ਵਿੱਚ ਡਾਈਜੈਸਟ ਨੂੰ ਦੂਰ ਰੱਖ ਸਕਦੇ। ਉਹੀ ਪ੍ਰਵੈਂਸ਼ਨ ਦੀ ਗੱਲ ਕੀਤੀ। ਨੋਰਮਲ ਲਾਈਫ ਮੈਂ ਇੱਕ ਸਲੋਗਨ ਲੈਣਾ ਚਾਹਨਾ। अर्ली ਟੂ ਬੈਡ अर्ली ਟੂ ਰਾਈਸ। ਪਹਿਲਾ ਸਲੋਗਨ ਹੈ ਕਿ ਜਲਦੀ ਸੋ ਜਲਦੀ ਉਠੋ। ਜਲਦੀ ਸੋ ਜਲਦੀ ਉਠੋ ਦਾ ਮਤਲਬ ਇਹ ਹੈਗਾ ਕਿ ਸਵੇਰੇ ਜਲਦੀ ਉੱਠ ਕੇ ਆਇਆ ਨਹੀਂ ਕਿ ਤੁਸੀਂ ਮੋਬਾਈਲ ਦੇਖ ਲਿਆ। ਮੋਬਾਈਲ ਦੇਖਣਾ ਕੋਈ ਕੰਮ ਨਹੀਂ ਹੈ। ਸਵੇਰੇ ਉੱਠ ਕੇ ਘਰ ਤੋਂ ਘਟ ਲੋਕੀ ਕਹਿੰਦੇ 40 ਮਿੰਟ ਮੈਂ ਕਹਿੰਨਾ ਤੁਸੀਂ 2 ਘੰਟੇ 40 ਮਿੰਟ ਬਿਲਕੁਲ ਨਹੀਂ 2 ਆਵਰਸ ਆਪਣੇ ਤੇ ਲਗਾਣੇ ਉਹਦੇ ਵਿੱਚ 1 ਘੰਟਾ ਬ੍ਰਿਸਕ ਵਾਕ ਅੱਧਾ ਘੰਟਾ ਯੋਗਾ ਔਰ 15-20 ਮਿੰਟ ਰਿਲੈਕਸੇਸ਼ਨ ਅੱਜ ਦੀ ਡੇਟ ਚ ਜਿੰਨੀ ਸਟ्रेसਫੁੱਲ ਕੰਡੀਸ਼ਨ ਹੋ ਗਈ ਹੋਈਆਂ ਜਿੰਨਾ ਸਟ्रेसਫੁੱਲ ਲਾਈਫ ਹੋ ਗਈ ਹੈ ਤੁਹਾਡਾ ਸੈਰ ਤੋਂ ਇਲਾਵਾ ਯੋਗਾ pranayam ਰਿਲੈਕਸੇਸ਼ਨ ਵੈਰੀ ਇੰਪੋਰਟੈਂਟ ਅਗਰ ਕੋਈ ਜਿਮ ਕਰਨਾ ਚਾਹੁੰਦਾ ਹੈ ਤੁਸੀਂ ਰੋਜ਼ ਦੀ ਇੱਕ ਜਾਂ ਦੋ ਮਸਲ ਲਗਾ ਸਕਦੇ ਹੋ ਦੇਸੀ 15 ਮਿੰਟ ਇਨਫ ਹੈ ਆਈ ਆਈ ਦੀ ਡੇਟ ਤੇ ਮੇਰੀ ਫੈਮਿਲੀ ਚ ਵੀ ਕਈ ਐਸਾ ਮੇਰੇ ਮੈਂ ਸਮਝਾਣਾ ਰੈਗੂਲਰ ਮੈਂ ਕਿਹਾ weight ਘਟਾਓ ਮੈਂ ਜੀਮ ਜੁਆਇਨ ਕਰ ਲਿਆ ਜੀਮ ਜੁਆਇਨ ਕਰਨਾ weight ਥੋੜਾ ਘਟਦਾ ਜੀਮ ਜੁਆਇਨ ਕਰਨਾ ਖਰਾਬੀ ਹੁੰਦੀ ਹੈ ਤੁਹਾਨੂੰ ਨੇਚਰਲ ਤਰੀਕੇ ਨਾਲ ਕਰਾਣੇ ਪੈਣਗੇ ਉਹਦੇ ਵਿੱਚ ਬ੍ਰਿਸਕ ਵਾਕ ਰਨਿੰਗ ਯੋਗਾ ਪ੍ਰਾਣਾਯਾਮ ਔਰ 15 ਮਿੰਟ ਜੀਮ ਬਸ ਦਿਸ ਇਜ਼ ਇਨਫ ਸੈਕੰਡ ਮੇਨ ਪੁਆਇੰਟ ਰਾਤ ਨੂੰ ਖਾਣਾ ਤੇ ਸੌਣ ਦਾ ਡਿਫਰੈਂਸ ਮਿਨਿਮਮ 2 ਤੋਂ 3 ਆਵਰਸ this is very important third point ਤੁਸੀਂ ਆਪਣੇ ਡਾਈਟ ਦੇ ਵਿੱਚ ਚਪਾਤੀ ਨੂੰ ਘਟਾਉਣਾ ਸ਼ੁਰੂ ਕਰ ਦਿਓ ਚਪਾਤੀ ਦਾ ਸਥਾਨ ਹੀ ਖਤਮ ਕਰ ਦਿਓ there is no ਚਪਾਤੀ ਨੂੰ ਤੁਸੀਂ ਛੱਡ ਦਿਓ ਤੇ ਤੁਸੀਂ ਆਪਣਾ weight ਵੀ ਘਟਾਓਗੇ sugar ਵੀ ਘਟਾਓਗੇ ਬੇકરી ਛੱਡ ਦਿਓ ਮੈਂ ਪੇਸ਼ੈਂਟ ਨੂੰ ਸਮਝਾਣਾ ਬੇકરી ਕਾਟਾ ਲਿਖ ਕੇ ਦਿਨਾ no bakery ਬੇਕਰੀ ਨੇ ਆਈ ਦੀ ਡਾਇਟ ਛਾੜ ਦਿੱਤੀ ਜੀ ਡਾਇਬੀਟਿਸ ਤੁਹਾਡੇ ਕੋਈ ਹਰ ਤਰ੍ਹਾਂ ਦੀ ਡਿਜ਼ੀਜ਼ ਬੇਕਰੀ ਕਰ ਰਹੀ ਹੈ ਬੇਕਰੀ ਤੁਸੀਂ ਛੱਡੋਗੇ ਤੁਹਾਡੀ ਡਾਇਬੀਟਿਸ ਸੀ ਹੋ ਜਾਏਗੀ ਤੁਹਾਡੇ ਸ਼ੂਗਰ ਲੈਵਲ ਠੀਕ ਹੋ ਜਾਣਗੇ ਤੁਹਾਡੀ ਹਾਰਡੀ ਦੀ ਫੀ ਹੋਣਗੀ ਤੁਹਾਡੀ ਓਬੈਸਟੀ ਠੀਕ ਹੋ ਜਾਏਗੀ ਨੋ ਬੇਕਰੀ ਨੋ ਚਪਾਤੀ ਅਗਰ ਚਪਾਤੀ ਖਾਣੀ ਹੈ ਉਹ ਵੀ ਤੁਸੀਂ ਜਿਦਾ ਬੱਚੇ ਖਾਂਦੇ ਹਨ ਨਾ ਛੋਟੇ ਬੱਚੇ ਅੱਧਾ ਇੱਕ ਫੁਲਕਾ ਲਿਆ ਦਾਲ ਦੇ ਵਿੱਚ ਹੀ ਦਾਲ ਦੇ ਵਿੱਚ ਉਹਨੂੰ ਐਸਾ ਬੁਰਗੀਆਂ ਬਾਤੀਆਂ ਤੇ ਰੋਟੀ ਨਾਲ ਨਹੀਂ ਦਾਲ ਖਾਣੀ ਚੰਮੇ ਨਾਲ ਦਾਖਣੀ ਉਹਦੇ ਵਿੱਚ ਬੁਰਕੀ ਪਈ ਹੋਣੀ ਚਾਹੀਦੀ ਐਸਾ ਕੀ ਹੋਏਗਾ ਤੁਹਾਨੂੰ ਦਾਲ ਤੁਸੀਂ ਖਾਂਦੇ ਥੋੜੀ ਤੁਸੀਂ ਭਾਵੇਂ ਤਿੰਨ ਕਟੋਰੀ ਖਾਓ ਤੁਹਾਡੀ ਦਾਲ ਜ਼ਿਆਦਾ ਖਾਦੀ ਜਾਏਗੀ ਔਰ ਤੁਹਾਡੀ ਬੋਡੀ ਨੂੰ ਸਹੀ ਵੀ ਰਹੇਗੀ ਸਬਜੀ ਤੁਹਾਡੇ ਖਾਣੇ ਦੇ ਵਿੱਚ ਸਬਜੀ ਦਾਲ ਸਲਾਦ ਦਹੀਂ ਦਹੀਂ ਪਤਲਾ ਕਰਕੇ ਰੈਗੂਲਰ ਹੋਣਾ ਚਾਹੀਦਾ ਥਿਸ ਇਜ਼ 4ਥ ਪੁਆਇੰਟ ਔਰ ਜਿਹੜੀ ਹੈ ਸਟ्रेसफुल ਲਾਈਫ ਨਹੀਂ ਹੋਣੀ ਚਾਹੀਦੀ ਆਪਣਾ ਸਟ्रेस ਘਟਾਓ ਟਾਈਮ ਔਰ ਫਿਫਥ ਇਜ਼ ਵੈਰੀ ਇੰਪੋਰਟੈਂਟ ਆਈ ਦੀ ਡੇਟ ਚ ਤੁਹਾਡਾ ਸ਼ੈਡਿਊਲ ਹੋਣਾ ਚਾਹੀਦਾ ਜੇ ਤੁਹਾਡਾ ਸ਼ੈਡਿਊਲ ਨਹੀਂਗਾ ਤੁਸੀਂ ਕਦੀ ਠੀਕ ਨਹੀਂ ਹੋ ਸਕਦੇ ਤੁਸੀਂ ਆਪਣਾ ਟਾਈਮ ਟੇਬਲ ਬਣਾਓ ਕਿ ਮੈਂ ਇੰਨੇ ਤੋਂ ਇੰਨੇਆ ਕਰਨਾ ਹੈ ਇੰਨੇ ਤੋਂ ਇੰਨੇਆ ਕਰਨਾ ਹੈ ਇੰਨੇ ਤੋਂ ਇੰਨੇਆ ਕਰਨਾ ਜੇ ਤੁਸੀਂ ਆਪਣੇ ਟਾਈਮ ਟੇਬਲ ਦੇ ਹਿਸਾਬ ਨਾਲ ਨਹੀਂ ਚੱਲੋਗੇ ਤੁਸੀਂ ਸਟ੍ਰੈਸਫੁਲ ਰਹੋਗੇ ਜਿਸਾਂ ਦੀ ਆਈ ਦੀ ਲਾਈਫ ਹੋ ਗਈ ਹੈ ਤੁਸੀਂ weight ਵੀ ਗੇਨ ਕਰੋਗੇ ਔਰ ਤੁਸੀਂ ਬਿਮਾਰੀਆਂ ਨਾਲ ਵੀ ਗ੍ਰਸਤ ਹੋ